ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਪਿੱਛੇ ਆਪਣੇ ਦੇਖ ਰਹੇ ਹੋ ਤੁਸੀਂ, ਬੱਚੇ ਸਾਰੇ ਪ੍ਰੈਕਟਿਸ ਕਰਨ ਲੱਗੇ ਹੋਏ ਨੇ ਸਭ। ਤੇ ਬਹੁਤ ਸਾਰੇ ਬੱਚਿਆਂ ਦੇ ਕਮੈਂਟ ਐਂਡ ਮੈਸੇਜ ਆ ਰਹੇ ਸੀ ਇਸ ਚੀਜ਼ ਨੂੰ ਲੈ ਕੇ ਕਿ ਕਾਲ ਵੀ ਕਰਦੇ ਨੇ ਬੱਚੇ ਕਿ ਕਿੰਨੀ ਕੱਟ ਆਫ ਜਾ ਸਕਦੀ ਆ, ਕਿੰਨੀ ਕੁ ਨਹੀਂ, ਹੈ ਨਾ, ਕਿ ਅਸੀਂ ਉਸ ਹਿਸਾਬ ਨਾਲ ਇਹ ਤਿਆਰੀ ਕਰਨੀ ਸ਼ੁਰੂ ਕਰੀਏ। ਤਾਂ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਜੋ ਵੀ ਬੱਚੇ ਜੇ ਨਵੇਂ ਨੇ ਤਾਂ ਉਹ ਗਲਤੀ ਨਹੀਂ ਕਰਨਗੇ। ਪੁਰਾਣਿਆਂ ਨੂੰ ਤਾਂ ਚਲੋ ਪਤਾ ਹੀ ਹੈ ਵੀ ਕੀ ਹਾਲ ਹੋਇਆ ਸੀਗਾ ਪਿਛਲੀ ਵਾਰ ਸਾਡਾ। ਜਦੋਂ ਵੀ ਤੁਹਾਡਾ ਰਿਜ਼ਲਟ ਆ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਵਿਦਇਨ 10 ਤੋਂ 15 ਦਿਨ ਦੇ ਵਿੱਚ ਵਿੱਚ ਤੁਹਾਡੇ ਫਿਜ਼ੀਕਲ ਟਰਾਇਲ ਆ ਜਿਹੜੇ ਉਹ ਲੈ ਲਏ ਜਾਂਦੇ ਨੇ। ਤਾਂ ਤੁਸੀਂ ਕੋਈ ਗਲਤੀ ਨਾ ਕਰੋ ਇਸ ਤਰ੍ਹਾਂ ਦੀ ਕਿ ਬਾਅਦ ਵਿੱਚ ਤੁਹਾਨੂੰ ਜਿਹੜਾ ਪਛਤਾਉਣਾ ਪੈ ਜਾਵੇ। ਜੇ ਤੁਹਾਡੇ ਮਾਰਕਸ ਵਧੀਆ ਬਣਦੇ ਆ, ਠੀਕ ਹੈ, ਤੁਸੀਂ ਉਹਨਾਂ ਮਾਰਕਸ ਨੂੰ ਲੈ ਕੇ ਤਿਆਰੀ ਜਿਹੜੀ ਸ਼ੁਰੂ ਕਰੋ। ਇਸ ਵੀਡੀਓ ਦੇ ਨੀਚੇ ਤੁਸੀਂ ਆਪਣੇ ਮਾਰਕਸ ਆ ਜਿਹੜੇ ਕਮੈਂਟ ਕਰੋ। ਕਰਨਾ ਕੀ, ਤੁਸੀਂ ਆਪਣੇ ਮਾਰਕਸ ਦੱਸਣੇ ਆ, ਮਾਰਕਸ ਦੱਸਣੇ ਆ 150 ਦੇ ਵਿੱਚੋਂ ਨਹੀਂ, 100 ਦੇ ਵਿੱਚੋਂ ਤੁਹਾਡੇ ਕਿੰਨੇ ਨੰਬਰ ਨੇ। ਤੇ ਜਿਹੜੇ ਜਿਹੜੇ ਬੱਚੇ ਦੇ ਨੰਬਰ ਹੈਗੇ ਨੇ ਜਿੰਨੇ, ਆਪਣੀ caste ਲਿਖੋ, ਕਿਹੜੀ caste ਦਾ, ਕਿਹੜੀ ਕੈਟਾਗਰੀ ਦੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੇ ਬੱਚੇ ਦਾ ਮੈਂ ਕਮੈਂਟ ਦੇ ਵਿੱਚ ਕਮੈਂਟ ਆ ਜਿਹੜਾ ਲਾਈਕ ਕਰ ਦੂੰਗਾ, ਉਹ ਸਮਝ ਲਿਓ ਕਿ ਉਹ ਬੱਚਾ ਜਿਹੜਾ ਪੇਪਰ ਦੀ, ਸੌਰੀ, ਫਿਜ਼ੀਕਲ ਦੀ ਤਿਆਰੀ ਕਰੇ। ਤੇ ਜੇ ਸਮਝੋ ਮੈਂ ਲਾਈਕ ਨਹੀਂ ਕੀਤਾ ਉਹਦਾ ਕਮੈਂਟ, ਤਾਂ ਸਮਝ ਲਿਓ ਕਿ ਉਹ ਬੱਚਾ ਫਿਜ਼ੀਕਲ ਦੀ ਤਿਆਰੀ ਕਰਨ ਨੂੰ ਰਹਿਣ ਦੇਵੇ, ਨੈਕਸਟ ਟਾਈਮ ਆ ਜਿਹੜੀ ਤਿਆਰੀ ਕਰੇ ਸ਼ੁਰੂ। ਠੀਕ ਹੈ ਦੋਸਤੋ, ਤੇ ਬਾਕੀ ਆਪਣੇ ਸ਼ੇਰ ਬੱਗੇ ਸਾਰੇ ਪੰਜਾਬ ਪੁਲਿਸ ਵਾਲੇ ਤਿਆਰੀਆਂ ਕਰ ਰਹੇ ਨੇ। ਤੁਸੀਂ ਵੀ ਆਪਣੇ ਗਰਾਊਂਡਾਂ ਦੇ ਵਿੱਚ ਜਾ ਕੇ ਮਿਹਨਤਾਂ ਕਰਨਾ ਸਟਾਰਟ ਕਰੋ। ਆਪਣੀ ਅਕੈਡਮੀ ਦੇ ਵਿੱਚ ਬੈਚ ਆ ਜਿਹੜੇ ਸ਼ੁਰੂ ਹੋ ਚੁੱਕੇ ਨੇ। ਆ ਦੇਖ ਲਓ ਪਿੱਛੇ ਸਾਡਾ ਗਰਾਊਂਡ ਸਭ ਘੈਂਟ ਸਿਸਟਮ ਹੈ ਸਭ, ਇਹ ਸਾਰਾ ਸਿਸਟਮ। ਤੇ ਦੋਸਤੋ, ਤੁਸੀਂ ਵੀ ਆਪਣੀ ਅਕੈਡਮੀ ਜਾ ਕੇ ਸਾਰਾ ਆਪਣਾ ਟ੍ਰੇਨਿੰਗ ਦਾ ਜਿਹੜਾ ਸ਼ਡਿਊਲ ਆ ਉਹ ਸਾਡੇ ਨਾਲ ਜਾਰੀ ਕਰ ਸਕਦੇ ਹੋ। ਪ੍ਰੀਤਮ ਫਿੱਟ ਆਰਮੀ ਅਕੈਡਮੀ, ਪੁਲਿਸ ਫੈਕਟਰੀ ਜਿਹਨੂੰ ਕਹਿੰਦੇ ਨੇ। ਤੇ ਇਹਦੇ ਵਿੱਚ ਆਪਣਾ ਖਾਣ ਪੀਣ ਦਾ, ਰਹਿਣ ਸਹਿਣ ਦਾ ਪ੍ਰੋਪਰ ਪ੍ਰਬੰਧ ਕੀਤਾ ਗਿਆ। ਦੂਰੋਂ ਨੇੜੇ ਆਏ ਬੱਚਿਆਂ ਦਾ ਸਾਰਾ ਰਹਿਣ ਸਹਿਣ ਦਾ ਸਿਸਟਮ ਹੈ ਆਪਣੇ ਕੁੜੀਆਂ ਮੁੰਡਿਆਂ ਦਾ ਸਭ ਦਾ, ਠੀਕ ਹੈ। ਤੁਸੀਂ ਆਪਣੀ ਅਕੈਡਮੀ ਜ਼ਰੂਰ ਵਿਜ਼ਿਟ ਕਰੋ ਤੇ ਨਾਲ ਨਾਲ ਜ਼ਰੂਰ ਆਪਣੇ ਕਮੈਂਟ ਆਪਣੇ ਡ੍ਰੌਪ ਕਰੋ ਤੇ ਦੇਖੀਏ ਫਿਰ ਤੁਹਾਡੇ ਕਿੰਨੇ ਕੁ ਮਾਰਕਸ ਬਣਦੇ।